Prabhjot YouTube channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ।
ਤੇ ਅੱਜ ਆਪਾਂ ਫਿਰ ਤੁਹਾਡੇ ਵਾਸਤੇ ਇੱਕ ਕਲੈਕਸ਼ਨ ਲੈ ਕੇ ਆਏ ਹਾਂ। ਮੰਗਲਵਾਰ ਨੂੰ ਤੁਹਾਨੂੰ ਪਤਾ ਆਪਣੀ ਸੂਟਾਂ ਦੀ ਵੀਡੀਓ ਆਇਆ ਕਰੂਗੀ ਤੇ ਸ਼ਨੀਵਾਰ ਨੂੰ ਆਪਣੀ ਦੂਸਰੀ ਕੋਈ ਬੋਲੀਆਂ ਵਗੈਰਾ ਜਾਂ ਕੁਝ ਵੀ ਸੰਗੀਤ ਵਗੈਰਾ ਉਹਨਾਂ ਦੀ ਵੀਡੀਓ। ਇਹ ਜਿਹੜਾ ਸੂਟ ਹੈ, ਦੇਖੋ ਸਾਰਾ ਉੱਪਰ ਦਿੱਤਾ ਹੋਇਆ, ਕਿੰਨਾ ਪ੍ਰਾਈਸ ਹੈ, ਕੀ ਕੱਪੜਾ, ਕੀ ਸਟੱਫ ਆ, ਸਾਰਾ ਕੁਝ ਆਪਾਂ ਇਹਦੇ ਉੱਪਰ ਦਿੱਤਾ ਹੋਇਆ। ਬਹੁਤ ਸੋਹਣਾ ਸੂਟ ਵਰਕ ਕੀਤਾ ਹੈ। ਲੈਂਥ ਇਹਦੀ 44-45 ਰਹਿ ਜੂਗੀ ਤੇ ਘੇਰਾ ਵੀ 24-25 ਬਣ ਜੂਗਾ ਜੀ, ਠੀਕ ਹੈ। ਜਿਹੜੇ ਆਪਣੇ ਦੂਜੇ ਸੂਟ ਨੇਗੇ, ਠੀਕ ਹੈ, ਇਹ ਹੈਗੇ ਆ ਖਾਦੀ cotton ਦੇ ਸੂਟ ਆਗੇ, ਮੀਨ ਸੌਰੀ, ਇਹ ਪਿਓਰ ਬਰਬਰੀ ਦੇ ਸੂਟ ਆ, ਪਿਓਰ ਬਰਬਰੀ ਦੀ ਦੁਪੱਟਾ। ਇਹਨਾਂ ਦਾ ਪ੍ਰਾਈਸ ਰਹੂਗਾ 2100। ਇਹਦੀ ਤੁਸੀਂ ਘੇਰੇ ਦੀ ਤੇ ਇਹਦੀ ਲੈਂਥ ਦੀ ਕੋਈ ਪ੍ਰੋਬਲਮ ਨਹੀਂ, ਜਿੰਨੀ ਮਰਜ਼ੀ ਤੁਸੀਂ ਘੇਰਾ ਰੱਖ ਸਕਦੇ ਹੋ, ਜਿੰਨਾ ਮਰਜ਼ੀ ਤੁਸੀਂ ਲੈਂਥ ਰੱਖ ਸਕਦੇ ਹੋ। ਸਿਰਫ ਇਹ ਦੋ ਸੂਟ ਆ ਆਪਣੇ, ਇਹਨਾਂ ਦੋ ਡਿਜ਼ਾਈਨ, ਇਹ ਦੋ ਸੂਟ ਨੇਗੇ। ਬਹੁਤ ਸੋਹਣਾ ਪਿਆਰਾ ਸੂਟ ਬਣੇ ਹੋਏ ਨੇਗੇ ਇਹ। ਕੋਈ ਵੀ ਆਪਣਾ ਸਟੱਫ ਹੈ ਤੁਸੀਂ ਰੱਖ ਸਕਦੇ ਹੋ ਤੇ ਤੁਸੀਂ ਵਰਕ ਵੀ ਕਰਵਾ ਸਕਦੇ ਹੋ ਇਹੋ ਜਿਹਾ ਕਿਸੇ ਮਰਜ਼ੀ ਕੱਪੜੇ 'ਤੇ। ਜਿਹੜਾ ਆਹ ਵਾਲਾ ਸੂਟ ਹੈਗਾ, ਇਹਦਾ ਵੀ ਉੱਪਰ ਸਾਰਾ ਬਾਇਓਡਾਟਾ ਦਿੱਤਾ ਹੋਇਆ, ਕਿੰਨਾ ਪ੍ਰਾਈਸ ਆ, ਕੀ ਸਟੱਫ ਹੈ, ਕੀ ਦੁਪੱਟਾ ਹੈਗਾ, ਇਹਦਾ ਵੀ ਉੱਪਰ ਸਾਰਾ ਦਿੱਤਾ। ਤੁਸੀਂ ਕੋਈ ਵੀ ਕਲਰ 'ਤੇ, ਕੋਈ ਵੀ ਫੈਬਰਿਕ 'ਤੇ, ਕਿਸੇ ਮਰਜ਼ੀ 'ਤੇ ਤੁਸੀਂ ਕੋਈ ਵੀ ਡਿਜ਼ਾਈਨ ਸਾਥੋਂ ਆਪਦਾ ਡਿਜ਼ਾਈਨ ਵੀ ਭੇਜ ਕੇ ਤੁਸੀਂ ਸਾਥੋਂ ਸੂਟ ਬਣਵਾ ਸਕਦੇ ਹੋ। ਸਾਡਾ ਬੁਟੀਕ ਹੈ ਜਿਹੜਾ ਬਰੇ ਆ ਵੀ, ਬਰੇ ਆਪਾਂ ਕਰਦੇ ਹਾਂ, ਸੂਟ ਦੀ ਸ਼ੋਪ ਵੀ ਆਪਣੀ, ਤੇ ਆਪਾਂ ਵਰਕ ਵੀ ਕਰਵਾਉਂਦੇ ਹਾਂ ਸੂਟ ਤੇ ਦੁਪੱਟੇ ਵੀ ਤੁਹਾਨੂੰ ਆਪਾਂ ਕਰਵਾ ਕੇ ਦੇਵਾਂਗੇ ਨਾਲ ਡਾਈ ਡਾਈ, ਠੀਕ ਹੈ, ਜਿਹੜੇ ਮਰਜ਼ੀ। ਜਿਹੜੇ ਇਹ ਵਾਲੇ ਸੂਟ ਨੇ, ਇਹ ਬਲੈਕ ਸੂਟ ਹੈਗੇ, ਤਿੰਨ ਚਾਰ ਕਲਰ ਨੇ ਇਹਦੇ ਵਿੱਚ। ਤੇ ਇਹ ਵਾਲਾ ਬਲੈਕ ਆ, ਉੱਪਰ ਆਪਣਾ ਵੀ ਥੋੜ੍ਹਾ ਜਿਹਾ ਗਲਾ ਕੱਢਿਆ ਹੋਇਆ, ਥੱਲੇ ਘੇਰਾ, ਤੁਸੀਂ ਘੇਰੇ ਦਾ ਵੀ ਕੋਈ ਇਸ਼ੂ ਨਹੀਂ, ਜਿੰਨੀ ਮਰਜ਼ੀ ਲੈਂਥ ਰੱਖ ਸਕਦੇ ਹੋ, ਜਿੰਨਾ ਮਰਜ਼ੀ ਘੇਰਾ ਰੱਖ ਸਕਦੇ ਹੋ। ਇਹਦਾ ਜਿਹੜਾ ਮੂਹਰੀ ਵਰਕ ਹੈਗਾ, ਇਹਨਾਂ ਦਾ ਪ੍ਰਾਈਜ਼ ਰਹੂਗਾ 1050 ਜੀ। ਸਕਰੀਨਸ਼ਾਟ ਲੈ ਕੇ ਤੁਸੀਂ WhatsApp 'ਤੇ ਸਾਨੂੰ ਸੈਂਡ ਕਰ ਸਕਦੇ ਹੋ। ਇਹ ਬਲੈਕ ਕਲਰ ਦਾ ਕਮੀਜ਼ ਹੈ, ਜਿਹੜਾ ਵੀ ਇਹਦਾ ਸਲਵਾਰ ਅਤੇ ਦੁਪੱਟਾ, ਇਹਦਾ ਕਲਰ ਚੇਂਜ ਹੋ ਜਾਊਗਾ, ਪਰ ਜਿਹੜਾ ਕਮੀਜ਼ ਆ ਜੀ, ਉਹਦਾ ਕਲਰ ਬਲੈਕ ਹੀ ਰਹੂਗਾ, ਸੇਮ ਹੀ। ਉਹਨਾਂ ਦਾ ਕਲਰ ਸੇਮ ਰਹੂਗਾ। ਸਕਰੀਨਸ਼ਾਟ ਲੈ ਕੇ WhatsApp 'ਤੇ ਤੁਸੀਂ ਸਾਨੂੰ ਸੈਂਡ ਕਰ ਸਕਦੇ ਹੋ। ਜਿਹੜਾ ਆਹ ਵਾਲਾ, ਇਹ ਖਾਦੀ cotton ਦਾ ਸੂਟ ਆ ਜੀ, ਮੂਹਰੀ ਵਰਕ ਹੈ ਇਹ ਵੀ, ਇਹਨਾਂ ਦਾ ਵੀ ਕੋਈ ਇਸ਼ੂ ਨਹੀਂ, ਜਿੰਨੀ ਮਰਜ਼ੀ ਲੈਂਥ ਰੱਖੋ। ਜੇ ਤੁਸੀਂ ਇਹ ਵਰਕ ਜਿਹੜਾ ਕਿਸੇ ਹੋਰ ਸਟੱਫ 'ਤੇ ਕਰਾਉਣਾ ਚਾਹੁੰਦੇ ਹੋ, ਮਸਲੀਨ 'ਤੇ, ਬਰਬਰੀ 'ਤੇ, ਸਿਲਕ 'ਤੇ, ਕਿਸੇ ਮਰਜ਼ੀ 'ਤੇ ਕਰਵਾ ਸਕਦੇ ਹੋ। ਦੁਪੱਟਾ ਵੀ ਤੁਸੀਂ ਜਿਹੜਾ ਮਰਜ਼ੀ ਸਾਥੋਂ ਰੰਗਵਾ ਸਕਦੇ ਹੋ, ਉਹ ਤੁਹਾਡੀ ਚੁਆਇਸ ਆ ਜੀ। ਜਿਹੜੇ ਇਹ ਵਾਲੇ ਸੂਟ ਨੇ, ਇਹ Muslim cotton ਦੇ ਸੂਟ ਨੇ ਜੀ। ਦੁਪੱਟਾ ਇਹਦਾ ਜਿਹੜਾ ਉਹ ਵੀ ਮਸਲੀਨ ਦਾ ਗਾ ਤੇ ਪ੍ਰਾਈਜ਼ ਰਹੂਗਾ ਇਹਨਾਂ ਦਾ 850। ਤੇ ਸਲਵਾਰ ਵੀ ਇਹਨਾਂ ਨਾਲ ਪਲੇਨ ਹੈ ਤੇ ਦੁਪੱਟਾ ਜਿਹੜਾ, ਕਮੀਜ਼ ਆ ਉਹ ਪ੍ਰਿੰਟਡ ਹੈ, ਸਲਵਾਰ ਇਹਨਾਂ ਨਾਲ ਸਲਵਾਰ ਹੈ ਜਿਹੜੀ ਇਹਨਾਂ ਦੀ ਪਲੇਨ ਹੈਗੀ ਤੇ ਦੁਪੱਟਾ ਵੀ, ਤੇ ਇਹਨਾਂ ਦੇ ਲੈਸ ਨਾਲ ਡਿਜ਼ਾਈਨਿੰਗ ਕੀਤਾ ਹੋਇਆ ਹੈਗਾ ਗਲੇ ਤੇ। ਬਹੁਤ ਸੋਹਣਾ ਸਟੱਫ ਗਲੇ ਤੇ, ਜਿਹੜਾ ਇਹ ਸਲਵਾਰ ਨਾਲ ਦਾ ਕੱਪੜਾ ਉਹ ਵੀ ਗਲੇ ਤੇ ਲਾਇਆ ਹੋਇਆ ਜੀ। ਦੁਪੱਟੇ ਤੇ ਪ੍ਰਿੰਟਡ ਜਿਹੜਾ ਦੁਪੱਟਾ ਜਿਹੜਾ ਉਹ ਜਿਹੜਾ ਆਪਣਾ ਕਮੀਜ਼ ਨਾਲ ਦੀ ਆ, ਉਹ ਚਾਰੇ ਸਾਈਡ ਪੱਟੀ ਦਿੱਤੀ ਹੋਈ ਆ। ਬਹੁਤ ਸੋਹਣਾ ਸੂਟ ਹੈ। ਸਕਰੀਨਸ਼ਾਟ ਲੈ ਕੇ WhatsApp ਤੇ ਤੁਸੀਂ ਸੈਂਡ ਕਰ ਸਕਦੇ ਹੋ, ਉਹ ਤੁਹਾਡੀ ਇੱਛਾ ਹੈਗੀ। ਇਹ ਵੀ ਕਿਸੇ ਮਰਜ਼ੀ ਸਟੱਫ ਤੇ ਤੁਸੀਂ ਤਿਆਰ ਕਰਵਾ ਸਕਦੇ ਹੋ ਸਾਡੇ ਤੋਂ। ਪਲੀਜ਼ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਇਹ ਸਾਰੇ ਇਹਨਾਂ ਦੇ ਵਿੱਚ ਚਾਰ ਕਲਰ ਸੀਗੇ, ਇਹਨਾਂ 'ਚ ਵੀ ਚਾਰ ਕਲਰ ਸੀ ਜੀ। ਕੋਈ ਵੀ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਤੇ ਸੈਂਡ ਕਰ ਸਕਦੇ ਹੋ। ਪ੍ਰਾਈਜ਼ ਮੈਂ ਤੁਹਾਨੂੰ ਨਾਲ ਦੀ ਨਾਲ ਦੱਸਤਾ ਵੀ ਇਹਨਾਂ ਦਾ 850 ਹੈ, ਪਹਿਲਾਂ ਵਾਲੇ ਸੂਟਾਂ ਦਾ 1100 ਸੀ। ਜਿਹੜੇ ਬਰਬਰੀ ਦੇ ਸੀ ਉਹਨਾਂ ਦਾ 2100 ਸੀ, ਜਿਹੜਾ ਬਲੈਕ ਵਾਲੇ ਸੂਟ ਸੀ ਉਹਨਾਂ ਦਾ 1050 ਸੀਗਾ। ਬਹੁਤ ਸੋਹਣਾ ਸੂਟ ਨੇ ਜੀ। ਆਪਾਂ ਜ਼ਿਆਦਾਤਰ ਅੱਜ ਤੁਹਾਡੇ ਨਾਲ ਮੂਰੀ ਵਰਕ ਦੇ ਸੂਟ ਲੈ ਕੇ ਆਏ ਹਾਂ। ਜਿਹੜੇ ਇਹ ਵਾਲੇ ਸੂਟ ਨੇ, ਇਹ ਡਾਈ ਡਾਈ ਦੁਪੱਟੇ ਆ, ਡਾਈ ਡਵਾਈ ਦੁਪੱਟੇ ਆ, ਤੇ ਜਿਹੜਾ ਦੁਪੱਟੇ ਤੇ ਵੀ ਇਹਨਾਂ ਨੇ ਪ੍ਰਿੰਟਡ ਹੈ ਜਿਹੜਾ ਉਹ ਸਾਰਾ ਕਮੀਜ਼ 'ਤੇ ਦਿੱਤਾ ਹੋਇਆ, ਮੂਰੀ ਵਰਕ ਹੈ ਇਹਨਾਂ ਦਾ ਵੀ। ਜ਼ਿਆਦਾਤਰ ਸੂਟ ਅੱਜ ਆਪਣੇ ਮੂਰੀ ਵਰਕ ਵਾਲੇ ਹੀ ਨੇਗੇ। ਇਹ ਡਾਈ ਡਾਈ ਸੂਟ ਹੈ ਇਹਨਾਂ ਦਾ ਵੀ ਬਹੁਤ, ਇਹ ਸੇਲ ਪ੍ਰਾਈਸ ਤੇ ਸੂਟ ਨੇਗੇ, 750 ਦਾ ਸੂਟ ਹੈ ਇਹ। ਸਕਰੀਨਸ਼ਾਟ ਲਓ ਤੇ WhatsApp ਤੇ ਸੈਂਡ ਕਰੋ। ਪਲੀਜ਼ ਵੀਡੀਓ ਕੋ ਸਕਿੱਪ ਨਾ ਕਰਿਆ ਕਰੋ, ਐਂਡ ਤੱਕ ਜ਼ਰੂਰ ਦੇਖਿਆ ਕਰੋ। ਜੇ ਸਕਿੱਪ ਕਰੋਗੇ ਤੁਹਾਡਾ ਹੀ ਨੁਕਸਾਨ ਹੈ। ਪੂਰੀ ਵੀਡੀਓ ਪ੍ਰੋਪਰ ਦੇਖਿਆ ਕਰੋ, ਕਮੈਂਟ ਵੀ ਜ਼ਰੂਰ ਕਰਿਆ ਕਰੋ ਸਾਨੂੰ, ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ, ਲਾਈਕ ਵੀ ਕਰਿਆ ਕਰੋ ਪਲੀਜ਼। ਆਪਣਾ ਨਿਊ ਚੈਨਲ ਹੈ, ਸਪੋਰਟ ਜ਼ਰੂਰ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਚੈਨਲ ਨੂੰ ਜੀ। ਕਿਸੇ ਮਰਜ਼ੀ ਤਰ੍ਹਾਂ ਦਾ ਤੁਸੀਂ ਸਾਡੇ ਤੋਂ ਵਰਕ ਕਰਵਾ ਸਕਦੇ ਹੋ। ਜਿਹੜੇ ਆਹ ਵਾਲੇ ਸੂਟ ਨੇ, ਇਹ ਵੀ ਡਾਈ ਡਾਈ ਸੂਟ ਆ ਜੀ। ਇਹ ਵੀ 750 ਦੀ ਰੇਂਜ 'ਚ ਹੈ। ਇਹਨਾਂ ਦੁਪੱਟਾ ਵੀ ਡਾਈ ਡਾਈ ਆ। ਜਿਹੜਾ ਕਮੀਜ਼ ਆ ਜੀ, ਕੋਈ ਲੈਂਥ ਜਿੰਨੀ ਮਰਜ਼ੀ ਰੱਖ ਲਓ, ਘੇਰਾ ਜਿੰਨਾ ਮਰਜ਼ੀ ਰੱਖ ਲਓ, ਤੇ ਜਿਹੜੀ ਸਲਵਾਰ ਆ ਉਹਨਾਂ ਤੇ ਲਾਈਨਾਂ ਨਾਲ ਦੀ ਹੈ, ਤੇ ਕਮੀਜ਼ ਆ ਜਿਹੜਾ ਫਲਾਵਰ ਦਿੱਤੇ ਹੋਏ ਨੇ ਇਹਦੇ ਉੱਤੇ। ਇਹ ਵੀ ਇਹਦੇ ਵਿੱਚ ਦੋ ਕਲਰ ਨੇ ਸੀਗੇ ਜੀ, ਦੋਨੇ ਕਲਰ ਤੁਹਾਨੂੰ ਦੱਸਤੇ। ਪਹਿਲਾਂ ਹੋਰ ਵੀ ਕਲਰ ਸੀ, ਉਹ ਐਨੀ ਟਾਈਮ ਆਪਣੇ ਸੇਲ ਹੋ ਚੁੱਕੇ ਆ। ਤੁਸੀਂ ਬਰਬਰੀ ਦੇ ਸੂਟ ਵੀ ਸਾਡੇ ਤੋਂ 900 ਦੇ ਲੈ ਸਕਦੇ ਹੋ। ਇਹਨਾਂ ਸਾਰਿਆਂ ਦੀ ਸ਼ਿਪਿੰਗ ਫ੍ਰੀ ਰਹੂਗੀ। ਜਿਹੜੇ ਤੁਸੀਂ ਬਰਬਰੀ ਸੂਟ ਸਾਡੀ ਸ਼ੋਪ ਤੋਂ ਮੰਗਵਾਓਗੇ, ਉਹਨਾਂ ਦੀ ਤੁਹਾਨੂੰ ਸ਼ਿਪਿੰਗ ਲੱਗੂਗੀ ਜੀ। ਜੇ ਵਰਕ ਕਿਸੇ ਵੀ ਤਰ੍ਹਾਂ ਦਾ ਤੁਸੀਂ ਵਰਕ ਕਰਵਾ ਕੇ ਸਾਡੇ ਤੋਂ ਸੂਟ ਲਓਗੇ, ਉਹਨਾਂ ਦੀ ਵੀ ਤੁਹਾਡੀ ਸ਼ਿਪਿੰਗ ਲੱਗੂਗੀ। ਅੰਤ ਤੱਕ ਵੀਡੀਓ ਦੇਖਣ ਲਈ ਤੁਹਾਡਾ ਸ਼ੁਕਰੀਆ, ਬਹੁਤ ਬਹੁਤ ਧੰਨਵਾਦ, thank you.